ਵਾਹ ਵੀ ਕਰੋ ਪਿਆ।
ਦੇਖ ਲਾਲਾ, ਮਾਰਦੇ ਲਿਸ਼ਕਾਂ ਹੈ।
ਮੈਂ ਨਾ ਜਮਾਂਗੇ ਸ਼ੀਸ਼ੇ ਵਰਗਾ ਸਾਫ ਪਿਆ। ਵਾਹ ਬਾਈ ਵਾਹ, ਮੈਂ ਨਾ ਪੂਰਾ।
ਮੰਨਦਾ ਹੈ, ਮੰਨਦਾ ਹੈ ਸੌਦੇ ਨੂੰ। ਹਾਂ, ਆਪਾਂ ਤਾਂ ਬਹੁਤ ਵੱਡੇ ਵੱਡੇ ਸੌਦੇ ਕਰਾਏ ਹੋਏ ਨੇ, ਇਹ ਤਾਂ ਗੱਲ ਹੀ ਕੁਝ ਨਹੀਂ।
ਵਾਹ ਬਾਈ ਵਾਹ। ਆਹਾ, ਲੈ ਵੀ ਐ ਕਰ ਕਰਮ ਪਿਆ, ਹੁਣ ਵਾਲਾ ਚਿਰ ਨਹੀਂ ਰਿਹਾ ਜਾਂਦਾ ਭਾਈ। ਐ ਕਰ ਮਾੜਾ ਮੋਟਾ ਗਿਆ, ਦੇਖੀ ਝੂਟੀ ਝਾੜੀ ਲੈ ਕੇ।
ਹਾਂ, ਦੇਖ ਕਿੱਥੇ ਚਾਬੀ ਆ, ਦੇਖ ਆ ਦੇਖ
ਲੈ ਦੇਖ ਭਾਈ ਕਿਹੜੀ ਲੱਗਦੀ ਐ ਦੋਵਾਂ ਚੋਂ, ਤਿੰਨਾਂ ਚੋਂ। ਦੇਖ ਛੇਤੀ ਕਰ ਭਾਈ, ਕਿਹੜੀ ਐ, ਲਈਏ ਝੂਟਾ ਝਾਟਾ ਮਾੜਾ ਮੋਟਾ।
ਦੇਖ, ਚੱਲ ਚਲਾ।
ਲੈ ਲਾਗੀ ਲਾਗੀ ਭਾਈ। ਮੈਂ ਨਾ ਮਰਵਾਏਗਾ ਉਹ ਕਦੀ ਪੰਗਾ ਪੰਗਾ ਲਿਆ ਗਿਆ ਭਾਈ।
ਹੋਰ ਉਹ ਕੁਛ ਨਹੀਂ ਹੁੰਦਾ। ਉਹ ਮਹਾ ਉਹ ਕੋਈ ਚੱਕਰ ਨਹੀਂ, ਤੂੰ ਚਲਾ।
ਉਹ ਤੂੰ ਦੇਖ ਮਾੜਾ ਆ, ਮੈਂ ਵੀ ਦੇਖ ਲਿਆ ਭਾਈ। ਮੈਂ ਤਾਂ ਸਕੂਟਰੀ ਵਾਲਾ ਪੰਗੇ ਹੀ ਲੈ ਵਾਲਾ ਭਾਈ, ਬੜਾ ਦਿਲ ਜਿਆਦਾ ਬੜਾ ਕਰਦਾ ਚਲਾਉਣ ਨੂੰ ਭਾਈ।
ਉਹ ਕੋਈ ਚੱਕਰ ਨਹੀਂ, ਤੂੰ ਚਲਾ ਚਲਾ।
ਚੱਲ ਦੇਖਦੇ ਆ ਭਾਈ।
ਮਾਰ ਲਾ ਲਾ ਕਿੱਕ ਮਾਰ। ਹੋਰ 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 ਮੈਂ ਕਰ ਸੁੱਚ ਲਾ ਤੀ ਲਾ ਦੀ ਲਾ ਤੀ ਸੁੱਚ।
ਮਾਰਾ ਦੇਖੀ ਮਰਵਾਣਾ ਦੇਈ ਭਾਈ, ਐਡੇ ਝੂਟੇ ਤੋਂ ਭਾਈ ਕਰਮ ਤੇ ਵੀ ਡਰ ਲੱਗੀ ਜਾਂਦਾ।
ਮਾਰ ਮਾਰ ਕਿੱਕ ਮਾਰ, ਕਿੱਕ ਮਾਰ, ਤੂੰ ਕਿੱਕ ਮਾਰ।
ਇੱਕ ਮਾਰ
ਹਾਂ, ਚੱਲ ਮਾਰ ਮਾਰ ਮਾਰ। ਉਹ ਦੇਖੀ ਦੇਖੀ ਦੇਖੀ, ਉਹ ਦੇਖੀ, ਕੁਛ ਕੁਛ ਨਹੀਂ, ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਉਹ ਮਰਵਾਤਾ ਕਰਮ ਤੇ। ਓਏ ਆ ਗਿੱਟੇ ਤੇ ਵੱਜਾ। ਓਹੋ ਭਾਈ, ਕਿੱਥੇ ਪੰਗਾ ਦਵਾਤਾ।
ਦੇਖੀ, ਸੱਟ ਲੱਗੀ।
ਹੋਰ
ਓਹੋ, ਦੇਖੀ ਦੇਖੀ,
ਉਹ ਮਰਵਾਤਾ ਭਾਈ।
ਪੰਗਾ ਹੀ ਪੈ ਗਿਆ। ਚੱਲ ਆ ਜਾ, ਬਹਿ ਜਾ ਇੱਧਰ ਬਹਿ।
ਉਹ ਤੂੰ ਮਾਰ ਯਾਰ, ਮੈਂ ਤਾਂ ਭਾਈ ਪੰਗਾ ਹੀ ਦਵਾਤਾ ਯਾਰ। ਮੈਂ ਕਰਮ ਤੇ ਉਹ ਬੈਗ ਬੜੀ ਮਾਰਦਾ ਭਾਈ ਇਹਦਾ ਤਾਂ।
ਤੂੰ ਹੀ ਚਲਾ ਹੁਣ, ਤੂੰ ਤੂੰ ਚਲਾ, ਤੂੰ ਤੂੰ ਚਲਾ।
ਦੇਖੀ ਭਾਈ ਕਿਤੇ ਹੋਰ ਹੀ ਨਾ ਪੰਗਾ ਚੜ ਜੇ।
ਉਹ ਕੁਛ ਨਹੀਂ ਹੁੰਦਾ, ਚਲਾ ਲਾ ਲਾ ਜੀ, ਐਡੀ ਕਿਹੜੀ ਗੱਲ ਹੈ।
ਦੇਖ ਭਾਈ ਕਰਮ ਦਾ ਤਾਂ ਡਰ ਜਿਹਾ ਲੱਗਦਾ, ਪਹਿਲਾਂ ਗਿੱਟਾ ਕਢਾ ਲਿਆ ਭਾਈ।
ਉਹ ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਤੁਸੀਂ ਚਲਾਓ ਚਲਾਓ, ਤੁਸੀਂ ਚਲਾਓ।
ਪੱਕੀ ਗੱਲ ਹੈ? ਲੈ ਆਹ ਵਾਰ ਦੇਖਦਾ ਵੀ ਗੁੱਟਾ ਜਿਹਾ ਤਾਂ ਮੈਨੂੰ ਵੀ ਚੜਿਆ ਯਾਰ ਭਾਈ, ਨੂੰ ਏਡੀ ਕਿਹੜੀ ਗੱਲ ਹੈ।
ਹਾਂ, ਚਲਾਓ। ਹੋਰ ਹੋਰ
ਲੈ ਭਾਈ ਕਰਮ ਸਿੰਘ ਮਾਰਾ ਫਿਰ ਐਤਕਾ ਖਿੱਚ ਕੇ।
ਹਾਂ, ਚਲਾਓ।
ਜੈ ਮਾਤਾ ਰਾਣੀਏ ਤੇਰੀ।
ਉਹ
ਆ ਹੋ ਗਿਆ ਭਾਈ, ਹੋ ਗਿਆ, ਆ ਹੋ ਗਿਆ।
ਆ ਗਿਆ, ਚੱਲੀਏ ਬਣਾ, ਚੱਲੀਏ।
ਚੱਲ ਵੀ ਚੱਲ, ਆ ਨਿਆਰਾ ਆ ਗਿਆ। ਮੈਂ ਆ ਜਾ ਬਈ ਕਰਮ ਆ। ਦੇਖੀ ਭਾਈ, ਮੈਂ ਜਾ ਵੀ ਛੇਤੀ ਵਾਲਾ ਦੇਖੀ ਲਾ ਦੇ ਜਿਹੜੇ ਭਾਈ ਕਿਵੇਂ ਥੱਲੇ ਪੈਂਦਾ।
ਚੱਲ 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 ਚੱਲ। ਹਾਂ ਹਾਂ,
ਛਾਲ ਦੇ ਨਾਲ ਦੇਖੀ ਭਾਈ ਲਾ ਵੀ ਕਰਮ ਦਿਓ।
ਹਾਂ,
ਨਜ਼ਾਰਾ ਆ ਗਿਆ ਚਲਾਉਣ ਦਾ ਭਾਈ।
ਪਟਾਕੇ ਮਜਾ ਤੂੰ, ਪਟਾਕੇ ਮਰਾ ਤੂੰ।
ਭਾਈ ਕਿੱਥੋਂ ਵੱਜਦੇ ਐ ਇਹਨੂੰ ਹੁਣ ਇਹ ਤੋਂ ਬਾਅਦ
ਇਹਨੂੰ ਤੇ ਰੇਸ ਲੈ ਤੂੰ ਦੇਖਾ। ਹਾਂ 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 ਹਾਂ,
ਇਹਨੂੰ।
ਉਹ ਮੈਂ ਵੀ ਤੈਨੂੰ ਦਿਆ ਐ ਕਰਦੇ ਆ, ਦੁਕਾਨ ਤੇ ਧਾੜ ਕੇ ਬੈਠਾ ਕੇ ਪਹਿਲਾਂ ਇੱਕ ਦੋ ਗੇੜੀਆਂ ਪਿੰਡ ਚ ਦਵਾ ਕੇ ਆਈਏ, ਬੁਲਟ ਦੇ ਪਟਾਕੇ ਦਾ ਪਵਾ ਕੇ ਆਈਏ। ਚੱਲ ਵੀ ਨਾਲੇ ਚੱਲਦੇ ਆ ਕੇ ਦੁਕਾਨ ਜੋਗ ਨੂੰ ਜਾ ਕੇ ਮਿਲਦੇ ਆ। ਚੱਲ ਵੀ ਭਾਈ ਰਜੇਸ਼, ਕੀ ਹਾਲ ਹੈ?
ਹੋਰ ਚਾਚਾ ਕਿਵੇਂ ਐ? ਠੀਕ ਐ? ਬੁਲਟ ਬੁਲਟ ਕਿਵੇਂ ਲਿੱਤਾ ਤੈਂ?
ਇਹ ਤਾਂ ਭਾਈ ਭਤੀਜ ਆਪਾਂ ਲੈ ਲਿਆ ਬੁਲਟ ਆਪਣਾ ਹੈ।
ਉਹ ਲੈ ਤਾਂ ਲਿੱਤਾ, ਆਪਾਂ ਬਾਣੀਆਂ ਨੂੰ ਕਿੱਥੇ ਜਾਂਦਾ, ਉਹੀ ਨਾ ਲੱਤ ਲੁੱਤ ਤੜਾ ਲਈ ਤੂੰ ਹਨਾ।
ਲੈ ਲੈ ਭਤੀਜ, ਕਿਹੜੀ ਗੱਲ, ਮੈਂ ਤਾਂ ਲੱਭ ਸਾਰੇ ਪਿੰਡ ਚ ਭਾਈ ਪਟਾਕੇ ਮਰਵਾਦਾ ਵੱਡਾ ਨਾਲੇ ਆ ਭਾਈ।
ਅੱਛਾ, ਪਟਾਕੇ ਪਾਉਂਦਾ ਫਿਰਦਾ ਹੈ।
ਮੈਂ ਕਿਹਾ ਭਾਈ ਭਤੀਜ ਨੂੰ ਦੱਸ ਵਾ ਭਾਈ।
ਅੱਛਾ, ਉਹ ਤਾਂ ਖੁਸ਼ੀ ਹੈ ਫਿਰ ਮੈਨੂੰ ਤਾਂ ਬੜੀ ਤੇਰੇ ਬੁਲਟ ਲਿੱਤੇ ਦੀ।
ਆ ਹੋਰ ਆਹ ਦੇਖ, ਆਹ ਲਿਆ ਭਾਈ।
ਅੱਛਾ, ਆਹ ਲਿੱਤਾ ਏ।
ਹਾਂ
ਚਾਚਾ, ਇਹ ਤਾਂ ਜੱਟਾਂ ਦੇ ਕੰਮ ਨੇ, ਤੂੰ ਕਿੱਥੇ ਲੈ ਲਿਆ, ਉਹੀ ਨਾ ਲੱਤ ਬਾਂਹ ਤੜਾ ਲਈ।
ਦਾ ਭਤੀਜ, ਮੈਂ ਤਾਂ ਪਿੰਡ ਪੂਰੇ ਚ ਲਈ ਫਿਰਦਾ, ਪੂਰੇ ਪਟਾਕੇ ਮਰਵਾ ਰੱਖੇ ਨੇ।
ਅੱਛਾ ਅੱਛਾ, ਮੁਬਾਰਕਾਂ ਤੈਨੂੰ ਬਹੁਤ ਬਹੁਤ।
ਹਾਂ ਆ ਚੰਗਾ ਭਾਈ, ਮੈਂ ਤਾਂ ਹੀ ਮੈਂ ਕਿਹਾ ਭਾਈ ਭਤੀਜ ਨੂੰ ਤਾਂ ਮਾੜਾ ਜਿਹਾ ਦੱਸ ਆਈਏ।
ਚੰਗਾ ਭਾਈ। ਅੱਛਾ, ਹਾਂ ਹਾਂ, ਦੱਸਣਾ ਚਾਹੀਦਾ।
ਹੋਰ ਕਿਵੇਂ ਸੈੱਟ ਹੈ ਕੰਮ?
ਵਧੀਆ ਵਧੀਆ ਹੈ ਨਾ।
ਆ ਆ ਜੀ, ਮੈਂ ਤਾਂ ਕਹਿੰਦਾ ਵਧਾਲਾ ਦੁਕਾਨ ਆ, ਝੂਟੀਆਂ ਲੈਨੇ ਆ। ਆ ਜਾ।
ਅੱਛਾ, ਕੋਈ ਗੱਲ ਨਹੀਂ, ਤੂੰ ਚੱਲ, ਮੈਂ ਆਇਆ।
ਹਾਂ ਚੱਲ ਕੋਈ ਗੱਲ ਨਹੀਂ ਭਾਈ, ਚੰਗਾ।
ਹੋਰ ਲਾਲਾ ਜੀ, ਕੀ ਹਾਲ ਹੈ ਜੀ? ਕੀ ਹਾਲ ਚਾਲ ਆ?
ਉਹ ਵਧੀਆ ਭਾਈ, ਹੋਰ ਭਾਈ ਸਤਨਾਮ ਸਿੰਘ ਕੀ ਹਾਲ ਹੈ?
ਹੋਰ ਕਿੱਧਰ ਫਿਰ? ਐਨ ਵਧੀਆ ਵਧੀਆ। ਹੋਰ ਕਿੱਧਰ ਫਿਰ ਰਹੇ ਹੋ?
ਬਸ ਭਾਈ ਪਿੰਡ ਦੇ ਨਜ਼ਾਰੇ ਲੈ ਰਿਹਾ, ਗੇੜੀਆਂ ਲਾ ਲਿਆ ਭਾਈ ਬੁਲਟ ਦੀਆਂ ਬਣਾ ਕੇ ਦੇ।
ਆਰ ਆ ਕਿੱਥੋਂ ਚੱਕੀ ਫਿਰਦੇ ਹੋ?
ਲੈ ਚੱਕੀ ਕੀ ਫਿਰਦੇ ਹੋ ਭਾਈ, ਮੈਂ ਲਿਆ ਮੇਰਾ
ਕਿੰਨੇ ਦਾ?
ਆ ਭਾਈ, ਲੈ ਲਿਆ, ਤੈਨੂੰ ਹੁਣ ਕੀ ਦੱਸਾਂ
ਫੇਰ ਵੀ ਕਿੰਨੇ ਦਾ ਲਿਆਏ?
ਭਾਈ, ਦੱਸਦਾ ਤੈਨੂੰ।
ਹਾਂ, ਦੱਸ ਦੇ।
ਇਹ ਤਾਂ ਭਾਈ ਆਪਾਂ ਨੂੰ ਸਸਤਾ ਹੀ ਮਿਲ ਗਿਆ।
ਕਿੰਨੇ ਦਾ?
ਇਹ ਮੈਂ ਸਤਨਾਮ ਸਿੰਘ ਲਿਆ ਈ, ਮੈਨੂੰ ਦਵਾਈ ਕਰਮੇ ਨੇ ਸੱਠ ਹਜ਼ਾਰ ਰੁਪਈਏ ਦਾ।
ਇਹ ਗੁਰਮੁਖ ਤੋਂ ਨਹੀਂ ਲਿਆ?
ਹਾਂ ਭਾਈ, ਗੁਰਮੁਖ ਵਾਲਾ ਹੀ ਹੈ।
ਓਏ, ਉਹ ਤਾਂ ਮੈਨੂੰ ਫ੍ਰੀ ਦੇਣ ਨੂੰ ਤਿਆਰ ਸੀਗਾ।
ਲੈ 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 ਭਾਈ, ਫ੍ਰੀ ਨੂੰ ਕੀ ਲੈ,
ਲੈ, ਉਹ ਤੀਜੇ ਦਿਨ ਤੈਨੂੰ ਮਿਸਤਰੀ ਦੇ ਲਈ ਗ- ਫਿਰਦਾ ਰਹਿੰਦਾ ਸੀ ਉਹ।
ਉਹ ਰਹਿਣ ਦੇ ਭਾਈ ਸਤਨਾਮ ਸਿੰਘ, ਕਿਉਂ ਮਖੌਲ ਕਰਦਾ ਹੈ?
ਉਹ ਕਵਾ- ਵੀਰੇ, ਕਵਾੜ ਆਏ ਕਰ, ਤੂੰ ਮੈਨੂੰ ਬੋਲਟ ਕਹਿੰਦਾ ਆ ਜਾ ਲਾ ਲੈ।
ਟੋਚਨ ਪਾ ਲੈ, ਲੱਗ ਜੂ ਪਤਾ।
ਲੈ ਕਮਾਲ ਯਾਰ, ਝੋਟੇ ਦਾ ਭੈਣ ਚ ਖੋਤੇ ਨਾਲ ਮੁਕਾਬਲਾ ਕਰਾਈ ਜਾਂਦਾ, ਕਮਾਲ ਹੋਈ ਬਈ ਤੇਰੇ ਵਾਲੀ ਸਰਦਾਰ ਸਿਓ।
ਮਾਂ ਲੱਗ ਜੂ ਮਲਾ ਹੱਥ ਫਿਰ, ਲੱਗ ਜੂ ਪਤਾ। ਤੂੰ ਲਾ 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 ਮਲਾ ਹੱਥ ਫਿਰ।
ਰਹੀ ਪੰਜ ਪੰਜ ਹਜ਼ਾਰ ਦੀ ਸ਼ਰਤ,
ਹਾਂ ਜਾਂ ਨਾ ਮੋਟਰਸਾਈਕਲ ਲੈ ਜੀ ਜਾਂ ਦੇ ਜੀ, ਪੱਕੀ ਗੱਲ ਹੈ ਫਿਰ।
ਪੱਕੀ ਗੱਲ ਐ? ਪੰਜ ਪੰਜ ਹਜ਼ਾਰ ਦੀ ਸ਼ਰਤ ਲਾ ਤੂੰ।
ਮੈਂ ਕਿਹਾ ਤੇ ਮੋ- ਮੋਟਰਸਾਈਕਲ ਦੀ ਜਾਂ ਲੈ ਜੀ ਜਾਂ ਦੇ ਦੀ।
ਚੱਲ ਐਂ ਕਰ ਭਾਈ, ਗਰਾਊਂਡ 'ਚ ਆ ਜਾ ਫਿਰ,
ਹਾਂ ਚੱਲ ਫਿਰ ਜਿੱਥੇ ਕਹਿੰਦਾ ਆ ਜਾ।
ਮੈਂ ਬੁਲਾਵਾਂ ਤੇ ਹੋਰ ਵੀ।
ਬੁਲਾ ਲੈ ਤੇ ਮੈਂ।
ਚੱਲ ਤੂੰ ਐਂ ਕਰ, ਮੈਂ ਜਾਣਾ ਘੰਟੇ ਕੁ ਤੱਕ ਆ ਭਾਈ ਗਰਾਊਂਡ 'ਚ।
ਹਾਂ ਆ ਗਿਆ ਮੈਂ।
ਲੈ ਵਾਹ ਤੇਰੇ, ਤੂੰ ਕੀ ਉਹ ਮਾੜਾ ਸਮਝਿਆ?
ਹਾਂ ਦੋ ਦੋ ਬੰਦੇ ਮੈਂ ਬੁਲਾਉਂਗਾ, ਤੂੰ ਤੂੰ ਕੱਲ ਨੂੰ ਮੁੱਕਰੀ ਵੀ ਨਾ।
ਮੈਂ ਨਾ ਦੋ ਕੀ ਭਾਵੇਂ ਦਸ ਵੀ ਬੁਲਾ ਲਈ ਸਤਨਾਮ ਸਿਆ, ਤੇ ਤੇਰੇ ਨਾਲ ਤਾਂ ਲੈ ਜੂ ਧੂ ਕੇ।
ਹਾਂ ਇਹ ਤਾਂ ਮੈਨੂੰ ਪਤਾ ਹੈਗਾ, ਉਹ ਤਾਂ ਚੌਵੀ ਘੰਟੇ ਉੱਥੇ ਹੀ ਰਹਿੰਦਾ ਸੀਗਾ, ਮੈਨੂੰ ਫ੍ਰੀ ਦੇਣ ਨੂੰ ਤਿਆਰ ਸੀ।
ਬੈ ਕਿਹੜੀਆਂ ਗੱਲਾਂ ਕਰਦਾ?
ਲੈ ਚੱਲ ਚੱਲ ਆ ਜਾ ਆ ਜਾ ਆ ਜਾ।
ਲੈ ਆ ਜਾ। ਹਾਂ ਚੱਲ ਚੱਲ, ਕੋਈ ਨਹੀਂ, ਲੱਗ ਜੂ ਪਤਾ। ਵਾਹ ਉਹ ਤੇਰੇ ਆ ਜਾਈ ਹੁਣ, ਫੇਰ ਭਾਗੇ ਲੈ ਲੈ ਜੂਗਾ ਖਿੱਚ ਕੇ।
ਆ ਗਿਆ ਮੈਂ ਕਿਹਾ, ਟੈਨਸ਼ਨ ਕਿਉਂ ਲਈ?
ਤੈਨੂੰ ਸ਼ੌਣ ਕੀ ਚੈਲੰਜ ਕਰਦਾ। ਕੋਈ ਗੱਲ ਨਹੀਂ ਭਾਈ ਸਤਨਾਮ ਸਿੰਘ, ਚੱਲ ਗਰਾਊਂਡ 'ਚ। ਹਾਂ ਮੋਟਰਸਾਈਕਲ ਤੇ ਹੈ ਭਾਈ।
ਕੀ ਗੱਲ ਹੋ ਗਈ? ਕੀ ਕੀ ਪੰਗਾ ਲੈ ਲਿਆ ਇਹ?
ਓਏ ਯਾਰ ਕਾਨੂੰ ਰਸਤੇ 'ਚ ਸਤਨਾਮ ਸਿੰਘ ਮਿਲ ਗਿਆ ਭਾਈ ਮੈਨੂੰ।
ਅੱਛਾ
ਮੈਨੂੰ ਕਹਿੰਦਾ ਮੈਂ ਮੈਂ ਕਹਿੰਦਾ ਮੋਟਰਸਾਈਕਲ ਕਾਹਦਾ ਕਮਾਲ ਹੈ ਇਹ ਤਾਂ। ਮੈਂ ਕਿਹਾ ਭਾਈ ਕਰਮ ਸਿੰਘ ਨੇ ਦਵਾਇਆ ਭਾਈ, ਇਹ ਤਾਂ ਬੜਾ ਵਧੀਆ ਮੋਟਰਸਾਈਕਲ ਆ।
ਅੱਛਾ,
ਮੈਂ ਕਿਹਾ ਤੂੰ ਕਿਹੜੀਆਂ ਗੱਲਾਂ ਕਰ ਭਾਈ।
ਹਾਂ ਹਾਂ ਹਾਂ,
ਮੈਨੂੰ ਕਹਿੰਦਾ ਕਹਿੰਦਾ ਮੇਰੇ ਵਾਲੇ ਕਹਿੰਦਾ ਮੋਟਰਸਾਈਕਲ ਨਾਲ ਤੂੰ ਕਹਿੰਦਾ ਟੋਜਨ ਪਾ ਕੇ ਦੇਖ, ਐ ਕਹਿੰਦਾ ਧੂ ਕੇ ਲੈ ਜੂ ਤੇਰੇ ਵਾਲੇ ਨੂੰ।
ਅੱਛਾ, ਲੈ ਐਡੀ ਗੱਲ ਹੋ ਗਈ।
ਹਾਂ ਮੈਂ ਲੈ ਮੈਂ ਭਾਈ ਕਰਤਾ ਚੈਲੰਜ।
ਅੱਛਾ,
ਲੈ ਮੈਂ ਮੈਂ ਕਹਿੰਦਾ ਐ ਕਰ ਫਿਰ ਗਰਾਊਂਡ 'ਚ ਆ ਜਾ,
ਹਾਂ ਪਾ ਪਾ ਦੇ, ਪਾ ਦਾਂਗੇ ਘੜੀਸਾ ਆਪਾਂ।
ਪੱਕੀ ਗੱਲ ਐ?
ਹਾਂ ਪਾ ਦਾਂਗੇ ਘੜੀਸਾ।
ਹਾਂ ਦੇਖੀ ਕਰਮ ਸਿੰਘ ਮਰਵਾ ਦੇ ਕਿਤੇ।
ਹਾਂ ਹਾਂ, ਨਾ ਨਾ, ਲੈ ਹੋਰ ਹੋਰ ਕੋਈ ਚੱਕਰ ਨਹੀਂ।
ਮੈਂ ਤਾਂ ਭਾਈ ਉਹਨੂੰ ਕਹਿ ਆਇਆ। ਹਾਂ ਚੱਲ ਕੋਈ ਗੱਲ ਨੀ। ਕਿਉਂ ਕਿ ਮੈਨੂੰ ਕਹਿੰਦਾ ਆਇਆ ਨਹੀਂ ਹੈਗਾ ਹੁਣ, ਹੁਣ ਲੱਗ ਜੂ ਪਤਾ।
ਅੱਛਾ, ਹਾਂ ਹੁਣ ਤੱਕ ਆਇਆ ਨਹੀਂ।
ਨਾ ਕਾਹਨੂੰ ਆਉਂਦਾ ਹੈ, ਉਹਨੂੰ ਪਤਾ ਹੈ ਭਾਈ ਝੋਟੇ ਦਾ ਮੁਕਾਬਲਾ ਖੋਤੇ ਨਾਲ ਥੋੜਾ ਹੁੰਦਾ ਹੈ। ਚੱਲ ਕੋਈ ਨਹੀਂ ਭਾਈ, ਦੇਖ ਲੈਂਦੇ ਆਉਂਦਾ ਕਿ ਨਹੀਂ।
ਉਹ ਆਂਦਾ ਫਿਰ।
ਲੈ ਭਾਈ ਹਾਂ ਲੈ ਭਾਈ ਆ ਤਾਂ ਗਿਆ, ਕੋਈ ਗੱਲ ਨਹੀਂ ਕਰਮ ਸਿਆ, ਲੱਗ ਜੂ ਫਿਰ ਪਤਾ ਅੱਜ ਆਪਣੇ ਵਾਲੇ ਫਿਰ ਝੋਟੇ ਦਾ। ਲੈ ਜੂ ਧੂ ਕੇ, ਤੂੰ ਦੇਖੀ ਇਹਦਾ ਸਾਰਾ ਸਤਨਾਮ ਦਾ ਘਰ ਭੰਨਣਾ ਅੱਜ।
ਹੋਰ ਕੋਈ ਚੱਕਰ ਨਹੀਂ, ਮਹਾ ਮੰਨੇਗਾ ਬੋਲਡਰ ਨੂੰ ਅੱਜ।
ਨਾ ਨਾ ਪੱਕੀ ਗੱਲ ਆ। ਲੈ ਵਾਹ ਜੀ ਵਾਹ, ਲੱਗ ਜਾਣਾ ਪਤਾ।
ਲੈ
ਆ ਗਿਆ ਲਾਲਾ,
ਆ ਜਾ ਆ ਜਾ ਭਾਈ, ਹਾਂ ਹਾਂ ਚੱਲ ਆ ਜਾ ਭਾਈ, ਲੈ
ਪਾ ਟੋਚਨ ਮਹਾ ਆ ਜਾ
ਪਾ ਤੂੰ ਪਾ ਦੇ।
ਲੈ ਲੈ ਲੈ, ਆ ਜਾ ਆ ਜਾ ਆ ਜਾ। ਮੇਰੀ ਗੱਲ ਸੁਣ ਲੈ ਸਤਨਾਮ ਸਿਆ, ਮੋਟਰ ਮਾਟਰ ਸਾਈਕਲ ਦੀ ਭਾਈ ਸ਼ਰਤ ਕਰ ਭਾਈ, ਕਿੰਨੇ ਦੀ ਕਰਦਾ?
ਹਾਂ ਤੇਰੀ ਇੱਛਾ ਕੀ, ਮੈਂ ਤਾਂ ਡਰਦਾ ਨਹੀਂ। ਮੈਂ ਤਾਂ ਤੈਨੂੰ ਕਿਹਾ ਮੋਟਰਸਾਈਕਲ ਚੱਕ ਜਾਂ ਚਾ ਲੈ ਲਈ ਚਾਹੇ ਦੇ ਲਈ।
ਇਹ ਕਰਮੇ ਦਾ ਦਬਾਇਆ ਹੋਇਆ ਹੈ, ਇਹ ਹਾਰਦਾ ਨਹੀਂ।
ਮੈਂ ਕਿਹਾ ਮੈਂ ਕਿਹਾ ਤੂੰ ਗੱਲ ਕਰ।
ਲੈ
ਤੂੰ
ਹਾਂ ਕੋਈ ਚੱਕਰ ਨਹੀਂ,
ਪੱਕੀ ਪੱਕੀ ਗੱਲ ਹੈ?
ਪੰਜ ਪੰਜ ਹਜ਼ਾਰ ਕਹਿੰਦਾ ਸੀ, ਤੂੰ ਪੰਜ ਪੰਜ ਹਜ਼ਾਰ ਕਹਿੰਦਾ ਸੀ ਜਾਂ ਪੰਦਰਾਂ ਪੰਦਰਾਂ ਹਜ਼ਾਰ ਦੀ ਲੱਗ ਗਈ।
ਮੈਂ ਤਾਂ ਕਹਿੰਦਾ ਲੈ ਪੱਕੀ ਗੱਲ ਹੈ।
ਲੈ ਇਹ ਦੇਖ ਮੇਰਾ ਮੈਂ ਕਿਹਾ ਤੁਰਤ ਪੈਰ
ਲੈ ਆ ਜਾ ਫਿਰ ਭਾਈ। ਹਾਂ ਕਰਮ ਸਿਆ ਕਿਵੇਂ ਠੀਕ ਹੈ
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਤੁਰਤ ਪੈਰ
ਨਾ ਭਾਈ, ਮੁੱਕਰ ਨਾ ਜਾਈ।
ਚੱਲ ਉਤਰ ਵਿੱਚ।
ਮੈਂ ਕਿਹਾ ਜਮੇ ਨਹੀਂ ਪਾ ਦੋ ਤੂੰ।
ਪਾਓ ਜੀ ਪਾਓ
ਅੱਛਾ ਰੱਸਾ ਵੀ ਲੈ ਕੇ ਆਇਆ, ਲੈ ਵਾਹ ਭਾਈ ਵਾਹ,
ਲੈ
ਪਾਓ ਪਾਓ।
ਪਾ ਪਾ ਪਾ, ਹਾਂ ਪਾ ਟੋਚਨ।
ਲਾਲਾ, ਬੇਇੱਜ਼ਤੀ ਨਹੀਂ ਹੋਣੀ ਚਾਹੀਦੀ, ਚੱਕ ਦੇ ਰੇਸ।
ਮੈਂ ਨਾ ਕਰਮ ਸਿਓ, ਮੈਂ ਵੀ ਹੁਣ ਪੂਰਾ ਡਰਾਈਵਰ ਆ ਬੁਲਟ ਦਾ, ਕੱਚਾ ਖਿਡਾਰੀ ਨਹੀਂ ਹੈਗਾ।
ਸਾਰੇ ਸਾਰੀ ਰੇਸ ਖੋਲ ਦੇ।
ਸਤਨਾਮ ਸਿੰਘ ਨੂੰ ਤਾਂ ਆਇਆ ਸੀ ਵੀ ਬਾਲ ਲਾਲਾ ਕੱਚਾ ਹੈ।
ਹਾਂ ਹਾਂ, ਹੋਊਗਾ।
ਦੇਖੀ ਤੂੰ ਪਟਾਕੇ ਕਿਵੇਂ ਪੈਂਦੇ ਆ ਹੁਣ।
ਤੂੰ ਤਾਂ ਘੜੀਸਾ ਪਾ ਦੇ।
ਕਿਵੇਂ ਸਤਨਾਮ ਸਿੰਘ ਕਾਇਮ ਹੈ?
ਪਾ ਦੇ ਘੜੀਸਾ।
ਤੂੰ ਦੇਖੀ ਹੁਣ ਬਣਦੀ ਕੀ ਐ।
ਹਾਂ, ਪਾ ਘੜੀਸਾ।
ਮੈਂ ਵੀ ਜੈ ਮਾਤਾ ਰਾਣੀਏ ਤੇਰੀ। ਅਬ ਤੂੰ ਸਾਈਡ ਤੇ ਹੋ ਬੜਾ, ਦੇਖੀ ਫਿਰ ਝੱਟ। ਉਹ ਖੜ ਜਾ ਭਾਈ, ਸਟਾਰਟ ਤਾਂ ਕਰ ਲੈ ਤੇ।
ਚੱਲ ਲਾਲਾ, ਤਿਆਰ ਹੈ?
ਜਿੱਤ ਗਿਆ ਸਾਡਾ ਲਾਲਾ, ਜਿੱਤ ਗਿਆ ਓਏ, ਜਿੱਤ ਗਿਆ ਸਾਡਾ, ਜਿੱਤ ਗਿਆ ਸਾਡਾ ਲਾਲਾ, ਜਿੱਤ ਗਿਆ, ਜਿੱਤ ਗਿਆ ਸਾਡਾ ਲਾਲਾ, ਜਿੱਤ ਗਿਆ।
ਭਾਈ ਮੰਨਦਾ ਸਤਨਾਮ ਸਿਆ, ਉਹ ਭਾਈ ਕੋਈ ਗੱਲ ਨਹੀਂ, ਘਰੇ ਆ ਪਏ ਘਰ ਆ ਜਾਣਗੇ, ਕੋਈ ਗੱਲ ਨਹੀਂ।
ਹਾਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਓ ਵਾਹ ਬਈ ਵਾਹ, ਨਗਦ ਨਾ ਭਾਈ, ਵਾਹ ਬਈ ਵਾਹ।
ਕਿਉਂ ਮੰਨਦੇ? ਇਹ ਐਵੇਂ ਹੁੰਦੇ ਨੇ।
ਹਾਂ ਕਿਉਂ ਭਾਈ ਸਤਨਾਮ ਸਿਆ, ਤੂੰ ਰਹਿ ਸਮਝਾਈ ਝੋਟੇ ਦਾ ਮੁਕਾਬਲਾ ਕੋਤੇ ਨੂੰ ਕਹੇ ਉੱਤੇ ਨਾ ਕਰਾ।
ਹਾਂ।
ਕੋਈ ਗੱਲ ਨਹੀਂ, ਫੇਰ ਦੇਖ ਲਾਂਗੇ।
ਹਾਂ ਆ ਜੀ, ਆ ਜੀ ਭਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਨਹੀਂ ਨਹੀਂ।
ਹੋਰ ਸਤਨਾਮ ਸਿੰਘ, ਕੀ ਹਾਲ ਆ?
ਐਨ ਵਧੀਆ, ਤੂੰ ਸੁਣਾ ਭਰਾਵਾ।
ਹੋਰ ਕੀ ਬਣਦਾ, ਕਿੱਧਰੋਂ ਆ ਰਿਹਾ?
ਬਸ ਕਿੱਧਰੋਂ ਗਿਆ, ਤੇਰਾ ਬੋਲਟ ਨਹੀਂ ਦਿੱਤਾ ਸੀ ਤੂੰ ਲਾਲੇ ਨੂੰ। ਉਹ ਜਿਹੜਾ ਤੂੰ ਮੈਨੂੰ ਕਹਿੰਦਾ ਸੀਗਾ ਫ੍ਰੀ ਛੱਡਦਾ ਮੈਂ, ਕਬਾੜ ਹੈਗਾ।
ਅੱਛਾ। ਉਹ ਹੋਰ ਯਾਰ, ਹੁਣ ਤਾਂ ਬਹੁਤ ਦੁਖੀ ਕੀਤਾ ਜੀ ਪਤੰਦਰਾਂ ਯਾਰ।
ਉਹ ਦੁਖੀ ਕੀ, ਉਹਨੇ ਸ਼ਰਤ ਲਾ ਲਈ ਮੇਰੇ ਨਾਲ।
ਕਾਹਦੀ?
ਉਹ ਤੂੰ ਕਹਿੰਦਾ ਇਹਦਾ ਕਬਾੜ ਹੈਗਾ, ਮੈਂ ਤੇਰੇ ਪਿੱਛੇ ਲੱਗ ਕੇ ਸ਼ਰਤ ਲਾ ਲਈ, ਪੰਦਰਾਂ ਹਜ਼ਾਰ ਰੁਪਈਆ ਹਾਰ ਗਿਆ ਮੈਂ ਤਾਂ। ਪਹਿਲਾਂ ਮੈਂ ਤਾਂ ਮੋਟਰਸਾਈਕਲ ਦੀ ਲਾ ਲਈ ਸੀ, ਉਹ ਲਾਲਾ ਡਰ ਗਿਆ। ਲਾਲਾ ਕਹਿੰਦਾ ਵੀ ਮੈਂ ਤਾਂ ਪੰਦਰਾਂ ਹਜ਼ਾਰ ਦੀ ਲਾਵਾਂਗਾ।
ਤੂੰ ਤੂੰ ਸ਼ਰਤ ਕਾਹਦੀ ਲਾ ਲਈ, ਕਿਹੜੀ ਚੀਜ਼ ਦੀ?
ਟੋਚਨ ਟੋਚਨ ਦੀ ਵੀ ਮੈਂ ਲੈ ਜਾਵਾਂਗਾ, ਉਹ ਕਹਿੰਦਾ ਮੈਂ ਲੈ ਜਾਵਾਂਗਾ।
ਬੁਲਟ ਨਾਲ?
ਹੋਰ
ਓਏ ਉਹ ਤਾਂ ਕੁਹਾੜ ਜਾਊ ਫਿਰ, ਉਹ ਕਿੱਥੇ ਜਿੱਤ ਗਿਆ ਹੋਣਾ ਫਿਰ ਤੂੰ।
ਉਹਨਾਂ ਨੇ ਪਤਾ ਨਹੀਂ ਕੀ ਕੀਤਾ।
ਉਹਨੂੰ ਕਿੱਥੇ ਯਾਰ ਚਲਾਉਣਾ ਨਹੀਂ ਆਉਂਦਾ, ਉਹ ਸਕੂਟਰੀ ਮਹਾ ਜਾਂਦਾ, ਉਹਦੀ ਧੋਤੀ ਕਦੇ ਕਦੇ ਫਸੀ ਹੁੰਦੀ, ਕਦੇ ਕਦੇ ਫਸੀ ਹੁੰਦੀ, ਕਿਹੜੇ ਆ ਬੁਲਟ ਚਲਾਉਣ ਲੱਗ ਗਿਆ।
ਉਹ ਕਾਹਨੂੰ ਕਾਹਨੂੰ ਫਾਸੀ ਹੁੰਦੇ, ਜਦੋਂ ਟੋਚਨ ਪਾਇਆ ਭਰਾਵਾ, ਉਹਨੂੰ ਤਾਂ ਖਿੱਚ ਕੇ ਲੈ ਗਿਆ, ਮੈਨੂੰ ਇੰਨੀ ਦੂਰ ਮਾਰਿਆ ਭਗਾ ਕੇ। ਉਹਦਾ ਪਟਾਕੇ ਪਾਉਂਦਾ ਗਲੀਆਂ 'ਚ।
ਇਹ ਲੱਗਦਾ ਇਹਨੇ ਜ਼ਰੂਰ ਕੋਈ ਨਾ ਕੋਈ ਲਾਲੇ ਨੇ ਕਰਾਮਾਤ ਕੀਤੀ, ਕਿਸੇ ਨੇ ਸਿੱਖਿਆ ਕੋਈ ਨਾ ਕੋਈ ਪੰਗਾ।
ਉਹ
ਓਏ ਯਾਰ ਜੋ ਮਰਜ਼ੀ ਕਰੇ, ਮੇਰੇ ਤੋਂ ਗਲੋਂ ਲੱਥਾ। ਮੈਂ ਤਾਂ ਰੋਜ਼ ਦਿਹਾੜੀ ਉਹਨੂੰ ਰੇੜ ਰੇੜ ਕੇ ਨਾ ਬੁਰਾ ਹਾਲ ਹੋ ਰਿਹਾ, ਕਿਤੇ ਮਿਸਤਰੀਆਂ ਨੂੰ ਰੁਪਈਏ ਉਹਨੇ ਤਾਂ ਮੋਟਰਸਾਈਕਲ ਜਿੰਨੇ ਮੈਂ ਉੱਤੇ ਲਾਤੇ ਉਹਦੇ।
ਉਹ ਪਤਾ ਨਹੀਂ ਭਰਾਵਾ ਉਹਨੇ ਤਾਂ ਕੀ ਕੀਤਾ, ਉਹਦੀ ਤਾਂ ਇੰਨੀ ਕਿਸਮਤ ਜਾਗੀ ਹੈ ਨਾ ਦੁਕਾਨ ਤੇ ਤਾਂ ਗਾਹਕ ਉਸ ਤਾਂ ਕਿਸਮਤ ਬੋਲਟ ਹੀ ਉਹਦਾ ਤਾਂ ਕਰਮਾਂ ਵਾਲਾ ਹੈਗਾ, ਉਹਦਾ ਤੇ ਊਂ ਹੀ ਗਲੋਂ ਲਾਤਾ।
ਕਾਹਦੀ
ਵਾਹ ਓਏ ਤੇਰੇ ਪੰਦਰਾਂ ਹਜ਼ਾਰ ਮੇਰੇ ਤੋਂ ਜਿੱਤ ਗਿਆ। ਪਹਿਲਾਂ ਤੂੰ ਦੇਖਿਆ ਸੀ ਉਹਦਾ ਹਾਲ, ਧੋਤੀ ਉਹ ਗੁਰ ਮੇਰਿਆ, ਉਹ ਤਾਂ ਧੋਤੀ ਜੀ ਲਮਕਾਈ ਫਿਰਦਾ ਹੁੰਦਾ ਸੀਗਾ, ਹੁਣ ਤਾਂ ਉਹ ਚੰਗੀ ਐ ਬਣ ਠਣ ਕੇ ਰਹਿੰਦਾ ਹੈਗਾ ਤੇ ਪਟਾਕੇ ਮਾਰਦਾ ਹੈਗਾ ਬੋਲਟ ਦੇ।
ਤੂੰ ਤੇ ਉਂਝ ਹੀ ਬਿਨਾ ਮਤਲਬ ਤੋਂ ਕੋਈ
ਜਿੱਦਣ ਦਾ ਉਹਦਾ ਬੋਲਟ ਆਇਆ ਨਾ,
ਸਾਲਾ ਕਦੇ ਤੁਰਦਾ ਤੇ ਮੇਰੇ ਤੋਂ ਤੇ ਕਦੇ ਤੁਰਦਾ ਨਹੀਂ, ਘਰੋਂ ਲੈ ਕੇ ਨਿਕਲੋ ਬੰਦ, ਚੱਲ ਰੇੜ ਕੇ ਕਦੇ ਦੁਕਾਨ ਤੇ ਕਦੇ ਕਿਤੇ।
ਮੈਨੂੰ ਨਹੀਂ ਪਤਾ ਜਿੱਦਣ ਦਾ ਬੋਲਟ ਲਿਆ ਨਾ ਉਹਦੇ ਤਾਂ ਬਾਰੇ ਨਿਆਰੇ ਹੋਏ ਨੇ।
ਚੱਲ ਛੱਡ ਯਾਰ, ਆਪਾਂ ਕੀ ਜਿਵੇਂ ਆਪਣੇ ਹੈਗਾ ਦੀ ਦੇਤਾ। ਹੋਰ ਠੀਕ ਆ, ਚੱਲ ਫੇਰ ਚੰਗਾ, ਚੱਲ ਕੋਈ ਨਹੀਂ ਮਿਲਦੇ ਯਾਰ।
ਹਾਂ ਔਰ ਵਧੀਆ ਠੀਕ ਠਾਕ।
ਤਾਂ ਗੁਰਮੁਖ ਵਾਲਾ ਲੱਗਦਾ ਬਈ ਹੈ। ਇਹ ਲਾਲੇ ਦੀ ਦੁਕਾਨ ਅੱਗੇ ਕਿਵੇਂ ਹੈ? ਲੈ ਪੁੱਛਦੇ ਆ ਲਾਲਾ ਜੀ ਨੂੰ ਫਿਰ। ਹਾਂਜੀ, ਆਹ ਤਾਂ ਗੁਰਮੁਖ ਵਾਲਾ ਬੁਲਟ ਹੈ, ਬੁਲਟ। ਰਾਮ ਰਾਮ ਲਾਲਾ ਜੀ। ਲਾਲਾ ਜੀ ਰਾਮ ਰਾਮ।
ਰਾਮ ਰਾਮ ਭਾਈ, ਹੋਰ ਆਓ ਸੂਬੇਦਾਰ ਸਾਹਿਬ।
ਹੋਰ ਕੀ ਹਾਲ ਹੈ ਲਾਲਾ ਜੀ?
ਵਾਹ ਵਧੀਆ ਹੀ, ਠੀਕ ਠਾਕ। ਆ ਜਾਓ ਆ ਜਾਓ ਭਾਈ, ਬਹਿ ਜਾਓ।
ਆ ਲਾਲਾ ਜੀ, ਗੁਰਮੁਖ ਵਾਲਾ ਬੁਲਟ ਕਿਵੇਂ ਖੜਿਆ ਤੁਹਾਡੀ ਦੁਕਾਨ ਦੇ ਅੱਗੇ?
ਇਹ ਭਾਈ ਆਪਾਂ ਲੈ ਲਿਆ ਗੁਰਮੁਖ ਤੋਂ।
ਕਮਾਲ ਕਰਤੀ ਲਾਲਾ ਜੀ ਤੁਸੀਂ।
ਹੋਰ ਭਾਈ ਆਪਾਂ ਲੈ ਲਿਆ ਆਪਣਾ, ਹੁਣ ਗੁਰਮੁਖ ਦਾ ਕਾਹਦਾ ਹੈ, ਆਪਣਾ ਬੁਲਟ ਹੈ।
ਹਾਂ, ਅੱਛਾ ਅੱਛਾ ਅੱਛਾ, ਕਿੰਨੇ ਦਾ ਕਰਕੇ ਕਰ ਲਿਆ ਸੌਦਾ ਇਹ?
ਸੌਦਾ ਤੁਹਾਨੂੰ ਕੀ ਦੱਸਾਂ, ਇਹਦਾ ਬੜਾ ਨਵੇਂ ਦਾ ਸੌਦਾ ਹੈ, ਗਾਹਾਂ ਨਾਲ ਗੱਲ ਕਰਿਓ।
ਦੱਸੋ ਲਾਲਾ ਜੀ ਫਿਰ ਵੀ।
ਭਾਈ ਮੈਨੂੰ ਤਾਂ ਕਰਮੇ ਨੇ ਦਵਾਤਾ, ਆਪਾਂ ਤਾਂ ਫਸ ਗਿਆ ਈ।
ਨਹੀਂ ਉਹ ਤਾਂ ਠੀਕ ਹੈ ਲਾਲਾ ਜੀ, ਪਰ ਇਹ ਤਾਂ ਚੱਲਦਾ ਨਹੀਂ, ਉਹ ਇਹ ਤਾਂ ਬਹੁਤ ਨਿਕੰਮਾ ਹੈ। ਗੁਰਮੁਖ ਰੋਜ਼ ਉਹ ਮਾਰਦਾ ਰਹਿੰਦੇ ਕਿੱਕਾਂ, ਕਦੇ ਕਿਸੇ ਨੂੰ ਬੁਲਾਉਂਦਾ ਸੀ ਸਟਾਰਟ ਕਰਨ ਵਾਸਤੇ, ਕਦੇ ਕਿਸੇ ਨੂੰ ਸਟਾਰਟ ਕਰਨ ਵਾਸਤੇ, ਧੱਕਾ ਲਾਓ ਗਲੀ 'ਚ।
ਲੈ
ਹਾਂ ਹਾਂ ਲਾਲਾ ਜੀ, ਇਹ ਤਾਂ ਦੇਖਿਆ ਮੈਂ ਰੋਜ਼ ਹੀ, ਸਾਡੇ ਘਰ ਦੇ ਕੋਲ ਤਾਂ ਹੈਗਾ ਗੁਰਮੁਖ ਦਾ ਘਰ।
ਲੈ ਕੀ ਗੱਲ ਕਰਦੇ ਹੋ ਸੂਬੇਦਾਰ ਸਾਹਿਬ?
ਇਹ ਸਟਾਰਟ ਨਹੀਂ ਹੁੰਦਾ, ਸੂਬੇਦਾਰ ਕੀ ਕਰੇ, ਸੂਬੇਦਾਰ ਤਾਂ ਸਹੀ ਕਰਦਾ।
ਨਾ ਨਾ ਭਾਈ, ਮੈਨੂੰ ਕਰਮੇ ਨੇ ਕਿਹਾ, ਮੈਨੂੰ ਕਰਮਾ ਕਹਿੰਦਾ ਸੀ ਦਸ ਵੀਹ ਹਜ਼ਾਰ ਰੁਪਈਆ ਛੱਡ ਕੇ ਜਾਊ।
ਹਾਂ, ਨਹੀਂ ਤੁਸੀਂ ਮਾਰੀਆਂ ਕਿੱਕਾ ਕੁੱਕਾ ਸਟਾਰਟ ਕਰਕੇ ਦੇਖਿਆ ਤੁਸੀਂ?
ਨਾ ਭਾਈ ਐ ਤਾਂ ਚੱਲਦਾ, ਪਰ ਥੋੜਾ ਕਰਦਾ ਤਾਂ ਭਾਈ ਤੰਗ ਹੀ ਐ।
ਇਹ ਤੰਗ ਤਾਂ ਕਰੂਗਾ, ਹਾਲ ਅੱਗੇ ਠੰਡ ਆ ਰਹੀ ਹੈ, ਸਟਾਰਟ ਨਹੀਂ ਹੋਣਾ ਇਹ, ਇਹਨੂੰ ਗਲੋਂ ਲਾਓ ਤੁਸੀਂ, ਅੱਗੇ ਵੇਚ ਪੂਚ ਦਿਓ ਕਿਸੇ ਨੂੰ।
ਲੈ ਸੂਬੇਦਾਰ ਸਾਹਿਬ, ਇਹ ਕੀ ਗੱਲ ਕਰਦੇ ਹੋ?
ਮੈਂ ਤੁਹਾਨੂੰ ਲਾਲਾ ਜੀ ਸੱਚੀਆਂ ਗੱਲਾਂ ਤਾਂ ਕਹਿਣਾ ਗੁਆਂਢੀ ਹੋਣ ਦੇ ਨਾਤੇ।
ਮੈਨੂੰ ਤਾਂ ਲੱਗਦਾ ਭਾਈ ਫਿਰ ਦਾ ਲੱਗ ਗਿਆ ਮੈਨੂੰ।
ਹਾਂ, ਉਹ ਤਾਂ ਕਰ ਗਿਆ, ਉਹ ਤਾਂ ਨਿਬੇੜ ਗਿਆ ਕੰਮ, ਉਹ ਤਾਂ ਲਾ ਲਾ ਕੇ ਦਾ ਵਧੀਆ ਤੁਹਾਨੂੰ ਕਬਾੜ ਤੁਹਾਨੂੰ ਵੇਚ ਗਿਆ ਇਹ।
ਭਾਈ ਮੈਂ ਤਾਂ ਲਾਲਚ ਸੋਚੀ ਖੜਾ ਸਾਂ ਵੀ ਕੋਈ ਦਸ ਵੀਹ ਹਜ਼ਾਰ ਰੁਪਈਆ ਛੱਡ ਕੇ ਜਾਊ।
ਚਲੋ ਜਿਵੇਂ ਵੀ ਇਹਨੂੰ ਕਰਕੇ ਤੁਸੀਂ ਅੱਗੇ ਕਿਸੇ ਨੂੰ ਲੰਘਾ ਦਿਓ, ਇਹ ਤੁਹਾਨੂੰ ਕਰੂਗਾ ਤੰਗ, ਤੁਹਾਡੀ ਲੱਤ ਬਾਂਹ ਤੋੜ ਦੂਗਾ ਇਹ।
ਤਾਂ ਸੂਬੇਦਾਰ ਸਾਹਿਬ ਪੱਕੀ ਗੱਲ ਹੈ, ਕਿਤੇ ਉਹ ਹੀ ਨਾ ਜਾਣ ਕੇ ਮਖੌਲ ਤਾਂ ਨਹੀਂ ਕਰਦੇ ਭਾਈ?
ਪੱਕੀ ਗੱਲ ਹੈ। ਉਹ ਅਸੀਂ ਫੌਜੀ ਹੁੰਨੇ ਆ, ਅਸੀਂ ਝੂਠ ਤਾਂ ਊਂ ਹੀ ਨਹੀਂ ਬੋਲਦੇ ਹੈਗੇ।
ਨਾ ਭਾਈ, ਤੇਰੀ ਗੱਲ ਤਾਂ ਸਹੀ ਹੈ, ਅੱਜ ਤੱਕ ਭਾਈ ਮੈਨੂੰ ਪਤਾ ਤੂੰ ਝੂਠ ਤਾਂ ਮਾਰਿਆ ਨਹੀਂ ਕਦੀ।
ਹਾਂ ਇਹਨੂੰ ਹਾਂ ਹਾਂ, ਸਹੀ ਗੱਲ ਤੁਹਾਨੂੰ ਕਹਿਤੀ ਮੈਂ।
ਹੁਣ ਭਾਈ ਸੂਬੇਦਾਰ ਸਾਹਿਬ ਫਿਰ ਮੈਂ ਕਰਾਂ, ਮੈਂ ਤਾਂ ਫਸ ਗਿਆ ਭਾਈ।
ਨਹੀਂ, ਇਹਨੂੰ ਵੇਚੋ, ਜਿਵੇਂ ਮਰਜ਼ੀ ਵੇਚ ਬੂਚ ਦਿਓ, ਅੱਗੇ ਲਗਾ ਦਿਓ ਇਹਨੂੰ।
ਲੈ ਭਾਈ ਤੂੰ ਤਾਂ ਮੈਨੂੰ ਤਸੱਲੀ ਲਾ ਦੀ, ਮੈਂ ਮਾਰਿਆ ਗਿਆ, ਮੈਂ ਤਾਂ ਲਾਲਚ ਜਾਣ ਕੇ।
ਹਾਂ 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 ਹਾਂ, ਮੈਂ ਮੈਂ ਤਾਂ ਤੁਹਾਨੂੰ ਸੱਚੀ ਗੱਲ ਕਹਿਤੀ, ਅੱਗੇ ਤੁਹਾਡੀ ਮਰਜ਼ੀ।
ਹੋਰ ਬਹਿ ਜਾਓ ਭਾਈ, ਹੁਣ ਫਿਰ ਕੀ ਕਰਾਂ, ਕੱਢ ਦਿਆਂ ਇਹਨੂੰ?
ਕੱਢਦੇ ਕੱਢਦੇ ਤੁਸੀਂ, ਕੋਈ ਨਹੀਂ, ਕੋਈ ਹੋਰ ਫਸ ਜੂਗਾ ਤੁਹਾਨੂੰ ਤਾਂ। ਤੁਸੀਂ ਲਾ ਲਾ ਹੋ ਮੋਟਰਸਾਈਕਲ ਪੱਟੇ ਮਾਰ ਕੇ ਹੋਰ ਲੰਘਾ ਦਿਓ ਉਹਨੂੰ ਕਿਧਰੇ।
ਨਹੀਂ ਭਾਈ, ਐ ਲਾਲਾ ਪਰ ਇਹੋ ਜੇ ਕਦੀ ਪੰਗੇ ਲੈ, ਮੈਂ ਤਾਂ ਉੱਚੀ ਝੋਟੇ ਦਾ ਪੰਗਾ ਲੈ ਲਿਆ ਲਾਲਚ ਜਾਣ ਕੇ।
ਹਾਂ, ਨਹੀਂ ਲਾਲਾ ਜੀ, ਤੁਸੀਂ
ਇਹਦਾ ਕਰਮ ਸੇ ਉਹਨੇ ਲਾਲਚ ਦੇ ਦਾਂਗੇ ਤਾਂ ਦਸ ਵੀਹ ਹਜ਼ਾਰ ਰੁਪਇਆ ਛੱਡੂਗਾ।
ਲਾਲਚ ਕਰਕੇ ਤੁਸੀਂ ਇਹ ਟੰਗ ਬਾਹਰ ਨਾ ਚੜਾ ਲਿਓ, ਮੈਂ ਇਹ ਕਹਿ ਕੇ ਜਾਣਾ ਤੁਹਾਨੂੰ।
ਚਲੋ ਭਾਈ ਕੋਈ ਗੱਲ ਨਹੀਂ, ਮਾਤਾ ਰਾਣੀਏ ਕਰੀ ਕਿਰਪਾ।
ਹਾਂ ਠੀਕ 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 ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਭਾਈ ਚੰਗਾ ਭਾਈ।
ਚੰਗਾ ਚੰਗਾ।
ਆਏ ਭਾਈ ਤੈਨੂੰ ਯਾਰ ਮਾਤਾ ਰਾਣੀਏ ਦਾ ਦਾਅ ਲੱਗ ਗਿਆ, ਇਹਦਾ ਕਰਮ ਤੇ ਉਹਨੇ ਦਾਅ ਲਵਾਤਾ ਭਾਈ। ਭਾਈ ਮਾੜੀ ਕੀਤੀ ਕਰਮ ਤੇ ਉਹਨੇ ਮੇਰੇ ਨਾਲ ਭਾਈ, ਬੁਲਟ ਦਾ ਖਰਾਬ ਹੈ, ਹੁਣ ਕੀ ਕਰਾਂਗੇ? ਪਰ ਕੋਈ ਗੱਲ ਨਹੀਂ ਕਰਮ ਸਿਆ, ਤੂੰ ਗੁਰਮੁਖ ਸਿੰਘ ਨਾਲ ਰਲ ਕੇ ਮੈਨੂੰ ਬਤਾਇਆ ਨਾ, ਮੇਰਾ ਨਾਂ ਵੀ ਭਾਈ ਤੇਲੂ ਤੇਲੂ ਬਾਣੀਆ ਹੈ। ਜੇ ਨਾ ਨਾ ਬੁਲਟ ਤੈਨੂੰ ਹੀ ਵਾਪਸ ਕੀਤਾ ਕਰਮ ਸਿਆ, ਮੈਨੂੰ ਤੇਲੂ ਰਾਮ ਬਾਣੀਆ ਕਿੰਨੇ ਕਹਿਣਾ ਹੈ? ਕੋਈ ਨਹੀਂ ਭਾਈ ਤੇਲੂ ਸਿਆ, ਕੁਲਾਰ ਕੀ ਭਾਈ, ਜੈ ਮਾਤਾ ਰਾਣੀ ਕਿਰਪਾ ਕਰ, ਕੁਲਾਰੀ ਪਊਗੀ।
ਹੋਰ ਲਾਲਾ, ਕੀ ਹਾਲ ਹੈ?
ਓਏ ਆ ਭਾਈ ਕਰਮ ਸਿਆ, ਕੀ ਹਾਲ ਚਾਲ ਆ ਤੇਰਾ?
ਵਧੀਆ ਵਧੀਆ।
ਉਹ ਬਹਿ ਜਾ ਬਹਿ ਜਾ ਭਾਈ।
ਲਾਲਾ, ਕਿਵੇਂ
ਭਾਈ ਕੈਮ ਕੀ ਕੈਮ, ਵਧੀਆ ਐ, ਨਜ਼ਾਰੇ ਲੈਂਦੇ ਆ ਭਾਈ।
ਆ ਬੰਨਦੇ ਨਜ਼ਾਰੇ ਬੁਲਟ ਨੇ ਫਿਰ?
ਮੈਂ ਨਾ ਭਾਈ ਆ ਤਾਂ ਤੂੰ ਨਜ਼ਾਰਾ ਲਿਆ ਤਾ, ਬੱਲੇ ਬੱਲੇ ਹੋਈ ਪਈ ਆ ਪਿੰਡ 'ਚ ਲਾਲੇ ਦੀ।
ਹਾਂ।
ਭਾਈ ਜਿੱਦਣ ਦਾ ਤੂੰ ਬੁਲਟ ਨਹੀਂ ਦਵਾਇਆ, ਇਹ ਤਾਂ ਭਾਈ ਨਜ਼ਾਰੇ ਬੜੇ ਨੇ ਨਜ਼ਾਰੇ।
ਅੱਛਾ। ਅੱਛਾ, ਇਹ ਜਿਹਾ ਕੀ ਹੋ ਗਿਆ?
ਹਾਂ ਲੈ ਕਿਹੜੀ ਗੱਲ ਕਰਦਾ ਭਾਈ, ਉਹ ਤਾਂ ਲੋਹਾ ਹੀ ਬੜਾ ਕਰਮਾਂ ਵਾਲਾ ਹੈ।
ਅੱਛਾ ਜੀ।
ਹਾਂ ਭਾਈ ਜਿੱਦਣ ਦਾ ਆਇਆ, ਮੇਰੀ ਸੁਣ ਲੈ ਗੱਲ, ਕਈ ਤਾਂ ਮੈਂ ਭਾਈ ਪਿੰਡ 'ਚ ਸ਼ਰਤਾਂ ਜਿੱਤ ਗਿਆ ਟੋਚਨ ਮੁਕਾਬਲੇ 'ਚ।
ਅੱਛਾ, ਠੀਕ ਹੈ।
ਬਾਕੀ ਭਾਈ ਦੁਕਾਨਦਾਰੀ 'ਚ ਇੰਨਾ ਨਫਾ, ਮੈਂ ਨਾ ਭਾਈ ਲక్ష్ਮੀ ਉਹ ਲక్ష్ਮੀ ਵਰਸਦੀ ਆ ਭਾਈ ਭਾਈ ਉਦੋਂ ਦੀ ਮਾਤਾ ਰਾਣੀ ਦੀ ਕਿਰਪਾ ਬੜੀ ਆ ਉਦੋਂ ਦੀ।
ਹਾਂ, ਮੈਂ ਵੀ ਮੈਂ ਵੀ ਦੇਖਦਾ ਵਾਂ ਤੈਨੂੰ, ਮੈਂ ਵੀ ਦੇਖਦਾ ਵਾਂ ਦੁਕਾਨ ਪੂਰੀ ਫੁੱਲ ਹੈ ਮਾਂ ਅੱਜ ਦਾ।
ਮੈਂ ਨਾ ਮਾਲ ਫੁੱਲ ਪਾਇਆ ਸਾਰੇ, ਕਈ ਥਾਵਾਂ ਤੋਂ ਨਾ ਮਰੇ ਪੈਸੇ ਨਿਕਲ ਆਏ।
ਅੱਛਾ ਜੀ, ਕਮਾਲ ਕਰਤੀ
ਹਾਂ ਭਾਈ ਉਦੋਂ ਦਾ ਤਾਂ ਮੈਨੂੰ ਨਫਾ ਬਹੁਤ ਆ, ਮੇਰਾ ਭਾਈ ਸੌਦਾ ਬੜਾ ਵਿਕ ਰਿਹਾ ਹੈ। ਮੇਰੇ ਇੱਕ ਦੋ ਹੋਰ ਵਪਾਰ ਨੇ, ਉਹਨਾਂ 'ਚ ਵੀ ਭਾਈ ਮੈਨੂੰ ਬੜਾ ਨਫਾ ਹੋਇਆ। ਮੈਂ ਤਾਂ ਕਰਮ ਵਾਲਾ ਦਵਾਇਆ ਤੂੰ ਭਾਈ ਬੁਲਟ।
ਫਿਰ ਤਾਂ, ਨਜ਼ਾਰੇ ਆ ਗਏ ਤੁਹਾਨੂੰ।
ਮੈਂ ਨਾ ਨਜ਼ਾਰੇ ਕੀ, ਮਾਤਾ ਰਾਣੀ ਦੀ ਕਿਰਪਾ ਹੈ।
ਚੰਗਾ ਲਾਲਾ, ਫਿਰ ਮੈਂ ਚੱਲਿਆ।
ਉਹ ਬਹਿ ਜਾ ਭਾਈ, ਕੋਈ ਚਾਹ ਪਾਣੀ ਮੰਗਾਨੇ ਆ।
ਕੋਈ ਕੋਈ ਗੱਲ ਨਹੀਂ।
ਨਾ ਭਾਈ ਤੇਰਾ ਧੰਨਵਾਦ, ਮੈਂ ਤਾਂ ਨਜ਼ਾਰੇ ਲਿਆ ਤੇ ਬੁਲਟ ਨੇ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਉਹ ਹੋਰ ਵੀ ਗੁਰਮੁਖ ਸਿੰਘ, ਕੀ ਹਾਲ ਹੈ ਤੇਰਾ?
ਉਹ ਹੋਰ ਬਾਈ ਕੀ ਹਾਲ ਚਾਲ ਆ? ਹੋਰ ਫਿਰ ਕਿਵੇਂ ਅੱਜ ਸਪੈਸ਼ਲ ਜਿਹਾ ਮਾਰਿਆ ਗੇੜਾ?
ਜਿੱਦਾਂ ਦਾ ਬੁਲ- ਅਮ ਬੁਲਟ ਬਾਣੀ ਨੂੰ ਦਿੱਤਾ ਨਾ, ਉਹਦੇ ਤਾਂ ਬਾਰੇ ਨਿਆਰੇ ਹੋ ਗਏ।
ਕਿਉਂ, ਉਹਨੂੰ ਕੀ ਹੋ ਗਿਆ?
ਉਹ ਤਾਂ ਪੈਸੇ ਤੇ ਪੈਸਾ ਕਮਾਈ ਜਾ ਰਿਹਾ ਤੇ ਸਤਨਾਮ ਨਾਲ ਉਹਨੇ ਅਹ, ਸ਼ਰਤ ਲਾਈ ਤੀ।
ਓਏ ਉਹਦਾ ਦਿਮਾਗ ਖਰਾਬ ਆ ਸਤਨਾਮ ਦਾ, ਕੋਈ ਗੱਲਬਾਤ ਹੋਈ ਉਹਦੀ ਲੱਤ ਬਾਂਹ ਤੋੜ ਕੇ ਕਿਤੇ ਹੋਰ ਉਹ ਕਰ ਲੈਂਦਾ।
ਤੂੰ ਤਾਂ ਕਹਿੰਦਾ ਤੇ ਬੁਲਟ ਐ ਫਲਾਣਾ ਤਿਕੜਾ, ਉਹ ਤਾਂ ਅਹ, ਵਧੀਆ ਚੱਲਦਾ।
ਹੂੰ ਉਹ ਯਾਰ ਉਹ ਵੀ ਮੈਨੂੰ ਕਹਿੰਦਾ, ਸਤਨਾਮ ਵੀ ਕਹਿੰਦਾ ਉਹ ਭਜਾਈ ਫਿਰਦਾ ਕਣੀ ਹੁਣ ਮੇਰੇ ਤੋਂ।
ਉਹਦਾ ਅਹ, ਬਹੁਤ ਪੈਸਾ ਕਮਾ ਰਿਹਾ, ਉਹ ਤਾਂ ਦੁਕਾਨ ਦੇ ਬਾਰੇ ਨਿਆਰੇ। ਤੇ ਉਹ ਕਹਿੰਦਾ ਕਰਮ ਵਾਲਾ ਲੋਹਾ ਆਇਆ, ਕਹਿੰਦਾ ਮੈਂ ਤਾਂ ਨਜ਼ਾਰਾ ਦਬਾਤਾ, ਕਹਿੰਦਾ ਇੰਨੇ ਪੈਸੇ ਤੇ ਪੈਸਾ ਆਈ ਜਾਂਦਾ, ਤੂੰ ਹੀ ਵੇਚਤਾ ਉਹਨੂੰ।
ਯਾਰ ਗੱਲ ਤਾਂ ਵੈਸੇ ਤੇਰੀ ਸੱਚੀ ਆ, ਵੈਸੇ ਸਾਲਾ ਲੱਗਦਾ ਤਾਂ ਮੈਨੂੰ ਵੀ ਆ ਵੀ ਕੰਮ ਮੇਰਾ ਪਿੱਛੇ ਪਿੱਛੇ ਹੀ ਜਾ ਰਿਹਾ।
ਹੋਰ।
ਉਸ ਦਿਨ ਦਾ ਲੋਹਾ ਦਾ ਕਰਮ ਵਾਲਾ ਸੀ, ਐਵੇਂ ਸਾਲਾ ਆਨੇ ਬਹਾਨੇ ਜੇ ਕਦੇ ਕਿਸੇ ਗੱਲ ਤੋਂ ਘਾਟਾ ਪੈ ਗਿਆ, ਕਦੇ ਕੋਈ ਨੁਕਸਾਨ ਹੋ ਗਿਆ।
ਅੱਛਾ,
ਹੁਣ ਫਿਰ ਕਿਵੇਂ ਕਰੀਏ ਕਰਮਿਆ? ਲਾਲੇ ਨੇ ਮੰਨਣਾ ਤਾਂ ਨਹੀਂ ਜੇ ਆਪਾਂ ਮੋਟਰਸਾਈਕਲ ਵਾਪਸ ਲਈਏ।
ਮੰਨ ਤਾਂ ਜਾਊਗਾ ਉਹ, ਪੰਜ ਸੱਤ ਹਜ਼ਾਰ ਰੁਪਇਆ ਉਹਨੂੰ ਲਾਲਚ ਦੇ ਦੇਣਾ, ਲਾਲਚੀ ਆ ਬਾ ਉਹ ਲਾਲਾ ਆਪਣਾ।
ਯਾਰ ਦਸ ਵੀਹ ਹਜ਼ਾਰ ਰੁਪਈਆ ਤੇ ਮੋਟਰਸਾਈਕਲ ਦੇ ਉੱਤੇ ਲੱਗਣ ਵਾਲਾ ਵੈਸੇ ਵੀ ਠੀਕ ਕਰਾਉਣ, ਤੇ ਦੂਜਾ ਤੂੰ ਕਹਿੰਦਾ ਪੰਜ ਦਸ ਹਜ਼ਾਰ ਰੁਪਈਆ ਉਹਨੂੰ ਲਾਲਚ ਦਈਏ, ਫਿਰ ਆਪਾਂ ਨੂੰ ਤਾਂ ਬੜਾ ਮਹਿੰਗਾ ਪੈ ਜਾਊਗਾ।
ਕਾਂ ਨੂੰ ਕਰਮ ਵਾਲਾ ਤੂੰ ਤੂੰ ਹੀ ਵੇਚਦਾ, ਉਹ ਤਾਂ ਬਾਰੇ ਨਿਆਰੇ ਹੋ ਰਹੇ ਨੇ।
ਚੱਲ ਫਿਰ ਵੇਖੀ ਜਾਊ ਯਾਰ, ਤੇਰੀ ਮੰਨੀ।
ਹੋਰ।
ਤੂੰ ਲਾ ਹੁਣ ਕੋਈ ਸਕੀਮ ਤੇ ਉਹਨੂੰ ਜਾ ਕੇ ਮਨਾ, ਜਿਵੇਂ ਹੋਇਆ ਪੈਸੇ ਤੇ ਉਹਦੇ ਮੈਂ ਹੀ ਰੱਖੇ, ਪੈਸੇ ਨਹੀਂ ਮੈਂ ਵਰਤੇ ਜਿਹਨੂੰ ਦਿੱਤੇ, ਤੇ ਆਪਾਂ ਚੱਲ ਲੈ ਲਾਂਗੇ, ਜੇ ਚੱਲੂਗਾ ਚੱਲੂਗਾ, ਨਹੀਂ ਫਿਰ ਮਾਂ ਜਾਂ ਮੈਨੂੰ ਘਰੇ ਖਿਲਾਰ ਛੱਡਾਂਗੇ, ਹੋਰ ਕੀ ਆ।
ਅੱਛਾ,
ਚੱਲ ਜਾ ਯਾਰ, ਜਿੰਨੇ ਲਾਊਗਾ ਲਾਊਗਾ, ਤੂੰ ਮੈਨੂੰ ਮੋਟਰਸਾਈਕਲ ਵਾਪਸ ਚਾਹੀਦਾ ਮੇਰਾ।
ਕੋਈ ਚੱਕਰ ਨਹੀਂ, ਮੈਂ ਕਰਦਾ ਗੱਲ ਜਾ ਕੇ।
ਤੇ ਜੇ ਮੈਨੂੰ ਇਹ ਪਤਾ ਲੱਗ ਗਿਆ ਨਾ ਵੀ ਲਾਲੇ ਨੂੰ ਘੱਟ ਦਿੱਤੇ ਤੇ ਵਿੱਚੋਂ ਤੂੰ ਕਮਾਈ ਕਰ ਗਿਆ,
ਉਹ ਨਹੀਂ, ਮੇਰੇ ਤੇ ਭਰੋਸਾ ਹੈ ਤੈਨੂੰ, ਮੇਰੇ ਭਰੋਸਾ ਨਹੀਂ ਹੈਗਾ?
ਭਰੋਸਾ ਭਰਾਸਾ ਤੈਨੂੰ ਮਾਂ ਮੈਂ ਲਾਲੇ ਤੇ ਕਰਾਂ ਨਾ ਤੇਰੇ ਤੇ ਕਰਾਂ।
ਕੋਈ ਚੱਕਰ ਨਹੀਂ, ਤੇਰਾ ਫਾਇਦਾ ਹੋਣਾ ਚਾਹੀਦਾ, ਮੈਂ ਤਾਂ ਘੱਟ ਖਾ ਲੂੰਗਾ।
ਉਹ ਚੱਲ ਕੋਈ ਗੱਲ, ਓਏ ਉਹ ਹੱਸਦਾ ਮਜ਼ਾਕ ਕਰਦੇ ਆ, ਉਂਝ ਨਾ ਦਿਲ ਤੇ ਲਾ ਲਈ ਗੱਲ।
ਉਹ ਕੀ ਹੋਰ ਲਾਲਾ ਜੀ, ਕੀ ਹਾਲ ਨੇ?
ਉਹ ਹੋਰ ਭਾਈ ਕਰ ਸਿਆ?
ਠੀਕ ਠਾਕ ਹੋ?
ਹਾਂ ਭਾਈ ਵਧੀਆ ਵਧੀਆ, ਤੂੰ ਸੁਣਾ ਭਾਈ।
ਵਧੀਆ ਹੈ।
ਬਹਿ ਜਾ ਬਈ।
ਲਾਲਾ ਜੀ ਸੋ ਗਏ ਸੀ?
ਉਹ ਹਾਂ ਭਾਈ, ਅੱਖ ਲੱਗੀ ਮੜੀ ਜੀ।
ਅੱਛਾ,
ਹਾਂ ਸੌ ਗਿਆ ਭਾਈ, ਮੜਾ ਅੱਖ ਲੱਗੀ।
ਠੀਕ ਹੈ। ਧਿਆਨ ਰੱਖਿਆ ਕਰੋ ਦੁਕਾਨ ਤੇ, ਐ ਸੋਇਆ ਨਾ ਕਰੋ।
ਨਾ ਨਾ ਭਾਈ, ਲੈ ਤਾਂ ਮੇਰੀਆਂ ਚਾਰ ਅੱਖਾਂ ਨੇ, ਉਹ ਤਾਂ ਮੜਾ ਜਿਹਾ ਊਂ ਹੀ ਮੜਾ ਉਸਤਾਈ ਇੰਨਾ ਨਹੀਂ ਸੌਂਦਾ ਹੈਗਾ ਮੈਂ।
ਹੋਰ
ਹਾਂ ਮੈਂ ਤਾਂ ਰਾਤ ਨੂੰ ਨਹੀਂ ਸੌਂਦਾ ਹੈਗਾ, ਦਿਨੇ ਕੀ ਸੌਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਐ ਉਹਦਾ ਅੱਖ ਲੱਗ ਗਈ ਬੜੀ ਭਾਈ।
ਲਾਲਾ, ਮੈਂ ਤਾਂ ਤੇਰੇ ਨਾਲ ਗੱਲ ਕਰਨਾ ਹੈ ਇੱਕ।
ਹਾਂ ਕਰ ਭਾਈ, ਕਿਹੜੀ ਗੱਲ ਐ?
ਤੈਨੂੰ ਬੁਲਟ ਦਾ ਨਫਾ ਦਵਾਵਾਂ?
ਬੁਲਟ ਦਾ ਲੈ ਕਿੰਨਾ ਕੁ ਦਵਾ ਦੇਗਾ ਭਾਈ ਨਫਾ?
ਹਾਂ, ਦਵਾ ਦੇਣੇ ਤੈਨੂੰ ਪੰਜ ਸੱਤ ਹਜ਼ਾਰ।
ਲੈ ਪੰਜ ਸੱਤ ਹਜ਼ਾਰ, ਕਿਹੜੀਆਂ ਗੱਲਾਂ ਕਰਦਾ ਤੂੰ ਭਾਈ?
ਹੋਰ ਕੀ ਗੱਲ ਆ?
ਇੰਨੇ ਦੇ ਤਾਂ ਮੈਂ ਪਿੰਡ ਚੋਂ ਟੋਚਨ ਮੁਕਾਬਲੇ ਜਿੱਤ ਲੈਣੇ ਨੇ, ਪੰਜ ਸੱਤ ਹਜ਼ਾਰ ਦੀ ਗੱਲ ਕਰਦਾ।
ਲੈ
ਲੈ ਵਾਹ ਜੀ ਵਾਹ, ਤੈਨੂੰ ਨਹੀਂ ਪਤਾ ਹੈਗਾ, ਉਹ ਤਾਂ ਲਾਇਆ ਤਾਂ ਹੈਗਾ ਉਹਦੇ ਨਾਲ ਸਤਨਾਮ ਨਾਲ।
ਹਾਂ, ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ ਗੱਲ ਆ,
ਲੈ ਉਦੋਂ ਬਾਅਦ ਤਾਂ ਮੇਰੇ ਨਾਲ ਬੜੇ ਟੋਚਨ ਲਾਉਣ ਨੂੰ ਫਿਰਦੇ ਐ।
ਉਹ ਤਾਂ ਠੀਕ ਹੈ ਗੱਲ ਆ।
ਮੈਂ ਤਾਂ ਮੁਕਾਬਲਿਆਂ ਤੇ ਲੈ ਕੇ ਜਾਊ ਕਰੂ ਭਾਈ।
ਅੱਛਾ,
ਹਾਂ
ਮੇਰੇ ਕੋਲ ਗਾਹਕ ਹੈ ਇੱਕ, ਤੱਤਾ ਤੱਤਾ ਹੈ ਪੂਰਾ। ਉਹ ਪੈ- ਪੈਸੇ ਚੱਕੀ ਫਿਰਦਾ ਤਾਂ ਨਾਲ ਦੀ ਨਾਲ, ਹੁਣ ਸੌਦਾ ਕਰਕੇ ਨਾਲ ਦੀ ਨਾਲ ਲੈ ਜੂਗਾ ਤਾਂ।
ਲੈ ਕਿੰਨਾ ਕੁ ਤੱਤਾ ਭਾਈ? ਪੱਕੀ ਗੱਲ ਹੈ?
ਹਾਂ।
ਲੈ ਕਰ ਫਿਰ, ਬੁਲਾ ਲੈ, ਉਰੇ ਬੁਲਾ ਲੈ।
ਬੁਲਾ ਬੁਲਾ ਲੈਣਾ ਫਿਰ ਮੈਂ।
ਹਾਂ ਕਰ ਫੋਨ, ਬੁਲਾ।
ਬੁਲਾ ਲੈ, ਬੁਲਾ ਲੈਣਾ, ਕੋਈ ਗੱਲ ਨੀ।
ਹਾਂ ਕੋਈ ਨਹੀਂ ਭਾਈ, ਜੇ ਮੈਨੂੰ ਸੈੱਟ ਲੱਗਦਾ ਹੋਇਆ ਰੇਟ ਮੈਂ ਦੇਖ ਲਾਂਗੇ, ਦੇ ਦਾਂਗੇ, ਨਹੀਂ ਤਾਂ ਭਾਈ ਮੈਂ ਨਹੀਂ ਵੇਚਦਾ ਹੈਗਾ ਬੁਲਟ, ਨਹੀਂ ਵੇਚਦਾ ਮੈਂ।
ਠੀਕ ਹੈ।
ਹਾਂ ਜੇ ਵਧੀਆ ਪੈਸੇ ਦਊਗਾ। ਕਰ ਗੱਲ।
ਆ ਗਿਆ।
ਆ ਰਿਹਾ?
ਹਾਂ, ਆ ਗਿਆ, ਆ ਗਿਆ।
ਹਾਂ ਕੋਈ ਗੱਲ ਨਹੀਂ ਭਾਈ, ਆ ਲੈਂਦੇ, ਆਉਣ ਦੇ, ਹਾਂ ਕਰ ਲਈ ਨਾ ਗੱਲ।
ਕੋਈ ਗੱਲ ਨਹੀਂ।
ਹੋਰ ਜੀ ਸੇਠ ਜੀ, ਠੀਕ ਠਾਕ?
ਉਹ ਹਾਂ ਭਾਈ ਗੁਰਮੁਖ ਸਿਆਂ, ਠੀਕ ਠਾਕ ਭਾਈ, ਵਧੀਆ।
ਹੋਰ ਗੁਰਮੁਖ ਸਾਹਿਬ, ਕੀ ਹਾਲ ਹੈ? ਆ ਇੱਧਰ ਬੈਠ, ਇੱਧਰ।
ਉਹ ਕੋਈ ਨੀ, ਉਹ ਬਹਿ ਉਹ ਬਹਿ ਜਾ।
ਉਹ ਤੂੰ ਬਹਿ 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 ਜਾ, ਬਹਿ ਜਾ, ਕੋਈ ਗੱਲ ਨਹੀਂ।
ਉਹ ਕੋਈ ਨਹੀਂ ਭਾਈ ਗੁਰਮੁਖ ਸਿਆਂ, ਇੱਥੇ ਬਹਿ ਜਾ। ਲੈ ਗੁਰਮੁਖ ਸਿੰਘ ਨੂੰ ਵੀ ਬੁਲਾ ਲਿਆ ਸੌਦੇ 'ਚ।
ਲੈ ਲਾਲਾ ਜੀ, ਉਰੇ ਜੀ ਦਾ ਗਾਹਕ ਹੈ।
ਗੁਰਮੁਖ ਸਿਆਂ ਲੈ ਲੈ ਇਹਨੇ ਤਾਂ ਭਾਈ ਦਿੱਤਾ, ਇਹ ਕਾਹਨੂੰ ਵਾਪਸ ਲੈਂਦਾ
ਹੋਰ ਇਹ ਮੈਂ ਦੇਖੀ ਤੂੰ ਲੈਂਦਾ ਹੁਣ, ਇਹ ਲੈ ਲੂਗਾ ਤੇਰੇ ਤੋਂ।
ਬੁਲਟ?
ਹਾਂ,
ਲੈ ਭਾਈ ਇਹ ਨਹੀਂ ਲੈ ਸਕਦਾ ਬੁਲਟ।
ਮੈਂ ਤਾਂ ਮੈਂ ਕਰਾਣਾ ਸੌਦਾ, ਲੈ
ਲੈ ਸੌਦਾ ਨੂੰ ਕੀ ਭਾਈ।
ਆਇਆ ਲਾਲਾ,
ਕਰਾ ਸੌਦਾ। ਹਾਂ ਦੱਸੋ ਕਿੰਨਾ ਲਓਗੇ?
ਕੀ ਗੱਲ ਆ?
ਉਹ ਭਾਈ ਤੁਸੀਂ ਨੀ ਇਹਦੇ ਹੁਣ ਪੈਸੇ ਦੇ ਸਕਦੇ, ਇਹ ਉਦੋਂ ਵਾਲੀਆਂ ਗੱਲਾਂ ਕਹੀਆਂ ਗੁਰਮੁਖ ਸਿਆ। ਇਹ ਉਹ ਬੁਲਟ ਨਹੀਂ ਰਿਹਾ, ਇਹ ਤਾਂ ਬੜਾ ਕਰਮ ਵਾਲਾ ਲੋਹਾ ਹੈ। ਪਹਿਲੀ ਗੱਲ ਤਾਂ ਮੇਰਾ ਮਨ ਹੀ ਨਹੀਂ ਸੀ ਹੈਗਾ। ਚੱਲ ਮੈਨੂੰ ਕਰਮ ਸਿਆ ਕਹਿੰਦਾ ਵੀ ਮੇਰੇ ਕੋਲ ਗਾਹਕ ਹੈ, ਮੈਂ ਵੇਚ ਦਿੰਨੇ ਵੇਚ ਦੇ। ਫਿਰ ਮੈਂ ਮੇਰਾ ਵੀ ਦਿਮਾਗ ਇਹਨੇ ਕੰਮ ਕੀਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ ਵੇਚ ਦਿੰਦੇ ਆ, ਜੇ ਵਧੀਆ ਨਫਾ ਮਿਲਦਾ ਹੈ। ਤੂੰ ਕਿੱਥੋਂ ਭਾਈ ਇੰਨੇ ਪੈਸੇ ਦੇ ਦੇਗਾ?
ਤੂੰ ਦੱਸ ਲਾਲਾ, ਚਾਹੀਦੇ ਕਿੰਨੇ ਆ ਤੈਨੂੰ?
ਭਾਈ ਮੇਰੀ ਗੱਲ ਸੁਣ, ਉਹ ਗੱਲਾਂ ਗਈਆਂ, ਇਹ ਤਾਂ ਭਾਈ ਤੇਰਾ ਤਾਂ ਬੁਲਟ ਹੀ ਗੁਰਮੁਖ ਸਾਹਿਬ ਬੜਾ ਕਰਮ ਵਾਲਾ, ਜਿੱਦਣ ਦਾ ਆਇਆ ਮਾਰੇ ਨਿਆਰੇ ਕੀਤੇ ਮੈਂ ਨੇ ਭਾਈ, ਪਿੰਡ 'ਚ ਕਈ ਟੋਚਨ ਮੁਕਾਬਲੇ ਜਿੱਤ ਲਏ। ਬਾਕੀ ਭਾਈ ਦੁਕਾਨ 'ਚ ਮਾਤਾ ਰਾਣੀ ਦੀ ਕਿਰਪਾ ਹੈ।
ਹੁਣ ਸਿੱਧੀ ਗੱਲ ਇਹ ਆ ਮੁੱਦੇ ਤੇ ਵੀ ਰੁਪਈਏ ਕਿੰਨੇ ਲੈਣੇ ਆ?
ਰੁਪਈਏ ਭਾਈ ਇਹਨੂੰ ਕਹਿ ਕਰਵੇ, ਇਹਨੂੰ ਭਾਈ ਕਰਾ ਦੇ ਸੌਦਾ ਜਿੰਨੇ ਕਰਾਇਆ ਸੀ, ਇਹਦੇ 'ਚ ਕਾਹਦਾ ਉਹ ਹੈ।
ਚੱਲ ਤੂੰ ਮੰਗ ਲਾ ਲਾਲਾ, ਕਰਮਾ ਕਿਹੜਾ ਕਦੇ ਆਪਣੇ ਤੋਂ ਬਾਹਰ ਆ।
ਚੱਲ ਭਾਈ ਤੂੰ ਦੱਸ ਦੇ ਕਿੰਨੇ ਦਿਨ ਹੈ ਭਾਈ, ਗੁਰੂ ਦਾ ਤੇਰੇ ਤੋਂ ਕਿਹੜਾ ਬਾਹਰ ਆ।
ਤੇਰੇ ਮੂੰਹ ਮੰਗੇ ਰੁਪਈਏ ਦੇ ਦੂੰ ਲਾਲਾ।
ਪੱਕੀ ਗੱਲ ਹੈ? ਲੈ ਵਾਹ ਬਈ ਵਾਹ, ਮੈਂ ਤਾਂ ਮਾਰੇ ਨਿਆਰੇ ਭਰ ਗਏ।
ਮੈਂ ਕਿਹਾ ਯਾਰ ਲਾਲਾ, ਇੱਕ ਵਾਰੀ ਮੂੰਹੋਂ ਬੋਲ ਤਾਂ ਸਹੀ।
ਤਾਂ ਵੇਖ ਲਾ ਭਾਈ, ਲੈ ਵੀ ਲਵੇਗਾ।
ਇਹ ਲਾਲਾ, ਚਿੜੀਆਂ ਵਾਲੇ ਦਿਲ ਤੁਹਾਡੇ ਹੀ ਹੋਣਗੇ, ਸਾਡਾ ਤਾਂ ਸ਼ੇਰਾਂ ਵਰਗਾ, ਨਾ ਦੇਣ ਲੱਗਿਆ ਚੀਜ਼ ਵੇਖੀਏ ਤੇ ਨਾ ਲੈਣ ਲੱਗਿਆ ਵੇਖੀਏ।
ਲੈ ਲੈ ਭਾਈ ਕਿਹੜੀ ਗੱਲ ਕਰਤੀ। ਆ ਜਾ ਭਾਈ ਘਰ ਤੇ ਆ ਫਿਰ।
ਕਰ ਲਾ ਕੁਝ ਕਰ ਲਾ ਜਿਹੜੀਆਂ ਹੁਣ ਕਰਨੀਆਂ। ਕੀ ਕਹਿੰਦਾ ਕਰਮਿਆ ਫਿਰ ਤੇਰਾ ਲਾਲਾ?
ਲਾਲਾ ਕਹਿੰਦਾ ਲੱਖ ਰੁਪਏ ਚਾਹੀਦਾ।
ਲਾਲਾ, ਲੱਖ ਦਾ ਭਾਰ ਵੀ ਝੱਲ ਲੇਗਾ।
ਭਾਈ ਸੋਨੇ ਦੇ ਸੋਨੇ ਦੀ ਮੁਰਗੀ ਐ, ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਐ। ਉਹ ਭਾਈ ਗੁਰਮੁਖ ਸਿਆ ਮੋਢਾ ਤੋੜਤਾ ਉਹ ਯਾਰ ਕਾਹਨੂੰ।
ਉਹ ਕੋਈ ਨਹੀਂ ਲਾਲਾ,
ਉਹ ਨਾ ਭਾਈ ਮਾਰ ਕੇ ਤਾਂ ਤੁਹਾਡੇ ਹਥੌੜਿਆ ਵਰਗੇ ਦਾ ਭਾਈ ਹੱਥ ਨੇ ਕਿਹਾ ਯਾਰ ਗੁਰਮੁਖ ਸਿੰਘ ਇੱਥੇ ਦਾ ਮਾਰਦਾ ਭਾਈ, ਮੋਢਾ ਤੋੜ ਕੇ ਰੱਖਤਾ ਭਾਈ।
ਉਹ ਲਾਲਾ ਮੈਂ ਤੇ ਵੇਨਾ ਹਾਂ, ਮੈਂ ਪਿਆਰ ਕਰਦਾ ਤੈਨੂੰ, ਮੈਂ ਗੱਲ ਕਰ,
ਪਿਆਰ ਕਰਦਾ ਭਾਈ, ਆਏ ਹਥੌੜਿਆ ਵਰਗੇ ਹੱਥ ਨੇ ਯਾਰ, ਇਹ ਐ ਕਿਉਂ ਮਾਰਦਾ ਭਾਈ, ਮੂੰਹ ਨਾਲ ਗੱਲ ਕਰ ਏ।
ਉਹ ਮੈਂ ਤਾਂ ਗੱਲ ਕਹਿਣਾ ਲਾਲਾ, ਕੋਈ ਮਾਲ ਮੁੱਲ ਮੰਗ, ਐਵੇਂ ਲਾਲਚ ਚੰਗਾ ਨਹੀਂ ਹੁੰਦਾ।
ਹਾਂ ਦੱਸ ਭਾਈ, ਕਹਿ ਕਹਿ ਕਹਿ। ਮੇਰੀ ਗੱਲ ਸੁਣ ਗੁਰਮੁਖ ਸਿਆ,
ਹੂੰ
ਇਹ ਚਾਬੀ ਐ ਨਹੀਂ ਮਿਲਦੀ, ਰੁਪਈਆ ਨਾਲ ਮਿਲਦੀ ਗੁਰਮੁਖ ਸਿਆ, ਰੁਪਈਆ ਨਾਲ।
ਉਹ ਰੁਪਈਆਂ ਨਾਲ ਤੇ ਲਾਲਿਆ ਤੈਨੂੰ ਤੋਲ ਦਿਆਂਗੇ, ਗੱਲ ਕਿਹੜੀ ਆ, ਪਰ ਮਾਲ ਮੁੱਲ ਮੰਗ, ਮਾਲ ਮੁੱਲ।
ਮਾਲ ਮੁੱਲ ਹੈ ਭਾਈ, ਮੇਰੀ ਕੋ ਸੁਣ ਗੱਲ, ਇਹ ਜਿੰਨੇ ਦਾ ਭਾਈ ਤੈਨੂੰ ਬੁਲਟ ਗਿਆ ਨਾ, ਏਦੂ ਜ਼ਿਆਦਾ ਤਾਂ ਤੂੰ ਟੋਚਣ ਮੁਕਾਬਲੇ ਜਿੱਤ ਲੇਗਾ ਭਾਈ।
ਕਰਮਿਆ,
ਹਾਂ ਹਾਂਜੀ,
ਲਾਲੇ ਨੂੰ ਆਹ ਬਾਲਾ ਲਾਲਚ ਚ ਨਾ ਪੈ, ਤੇ ਜਿਹੜੀ ਗੱਲ ਹੈਗੀ ਮੈਂ ਤੈਨੂੰ ਦੱਸੀ ਉਹ ਕਰਦੇ, ਤੇ ਬਸ ਨਿਬੇੜ ਮੋਟਰਸਾਈਕਲ ਦਾ ਸੌਦਾ।
ਮੈਂ ਕਰਦਾ ਗੱਲ ਫਿਰ।
ਤੂੰ ਕਰ ਲਾ।
ਹਾਂ ਕਰਦਾ। ਆ ਸੁਣੋ ਜੀ ਲਾਲਾ ਜੀ, ਉਹ ਫਾਇਦੇ 'ਚ ਰਹਿ ਜਾਏਗਾ, ਉਹ ਮੰਨਿਆ ਕਰੋ। ਮਾਂ ਗੁਰਮੁਖ ਸਿਆਂ, ਲਾਲਾ ਨਹੀਂ ਘਟਦਾ ਹੈਗਾ ਇੱਕ ਰੁਪਏ ਵੀ। ਲਾ ਲਿਆ ਮੈਂ ਤਾਂ ਜ਼ੋਰ ਸਾਰਾ, ਕਿਵੇਂ ਕਰੀਏ?
ਮੇਰੀ ਸੁਣ ਲੈ ਗੱਲ ਭਾਈ, ਇੱਕੋ ਰੁਪੜਾ ਗੁਰਮੁਖ ਸਿਆ ਨੱਬੇ ਚ ਭਾਈ ਦਾ ਵੜ ਚਾਬੀ ਲੈ ਲੈ ਯਾਰ, ਲੈ ਜਾ। ਐ ਵਾਹ ਭਾਈ ਵਾਹ, ਐ ਐ ਕੱਢੇਗਾ ਵਾਹ ਵਾਹ ਗੁਰਮੁਖ ਸਿਆ। ਐ
ਨਾ ਫੜ, ਅੱਸੀ ਹਜ਼ਾਰ ਨਿਬੇੜ ਦੇ ਲਾਲੇ ਨੂੰ।
ਚੱਲ ਲੈ, ਮਾਇਆ ਆਈ ਵਾਪਸ ਨਹੀਂ ਮੋੜਿਆ ਕਰਦੇ ਲਾਲਾ।
ਵਾਹ, ਉਹ ਪਚਾਸੀ ਦਾ ਕਰਦੇ ਪਤੋਦਰਾ।
ਉਹ ਲਾਲਾ, ਮਾਇਆ ਆਈ ਵਾਪਸ ਨਹੀਂ ਕਰਿਆ ਕਰਦੇ।
ਉਹ ਸੋਨੇ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਆ, ਤੈਨੂੰ ਤਾਂ ਪਤਾ ਹੀ ਨਹੀਂ ਗੁਰਮੁਖ ਸਿਆ।
ਉਹ ਮਾਇਆ ਆਈ ਵਾਪਸ ਵਾਪਸ ਨਹੀਂ ਕਰਿਆ ਕਰਦੇ। ਚੱਕ।
ਉਹ ਨਹੀਂ ਨਹੀਂ ਭਾਈ, ਲੈ ਜਾ ਲੈ ਜਾ, ਆਹ ਮਾਰੀ ਭਾਈ। ਆਏ ਕਿਵੇਂ ਭਾਈ ਕੋਇਲਾ ਉੱਠਦਾ ਗੁਰੂ ਦਾ, ਲੈ ਜਾ ਵਾ ਵੇਖ ਕੇ ਜਾਈ ਵੇਚੀ ਦਾ ਭਾਈ, ਕਰਮਾਂ ਵਾਲਾ ਮੋਟਰਸਾਈਕਲ ਆ ਤੇਰਾ ਲੋਹਾ।
ਲਾਲਾ, ਬਾਕੀ ਦੇ ਰੁਪਈਏ ਚੈੱਕ ਲੈਣੇ ਆ ਕਿ ਕੈਸ਼ ਲੈਣਾ ਈ?
ਅੱਛਾ ਮੇਰੀ ਸੁਣ ਲੈ ਭਾਈ ਗੱਲ, ਮੇਰੀ ਗੱਲ ਤਾਂ ਸੁਣ।
ਕਰਮੇ ਨੂੰ ਦੱਸ ਦੀ।
ਇੱਕ ਗੱਲ ਹੈ ਭਾਈ, ਜਿਵੇਂ ਤੂੰ ਉਦੋਂ ਕਹਿੰਦਾ ਸੀ ਮੈਂ ਵਾਪਸ ਨਹੀਂ ਕਰਨਾ ਹੈਗਾ ਭਾਈ, ਸੁਣ ਲੈ ਮੇਰੀ ਗੱਲ।
ਲਾਲਾ,
ਹੁਣ ਭਾਈ ਬਾਕੀ ਦੇ ਪੈਸੇ ਕਦੋਂ ਦੇ ਰਿਹਾ?
ਤੂੰ ਆਪਣੀ ਮਰਜ਼ੀ ਦੱਸ ਦੀ, ਤੈਨੂੰ ਚੈੱਕ ਚਾਹੀਦਾ ਈ ਕਿ ਕੈਸ਼ ਚਾਹੀਦਾ?
ਜਿਵੇਂ ਮਰਜ਼ੀ ਦੇ ਦੀ ਭਾਈ, ਮੇਰੇ ਕੱਲ ਸਵੇਰ ਨੂੰ ਪੈਸੇ ਬਚਾ ਦੀ। ਆਏ ਹਾਏ
ਉਹ ਕੋਈ ਨਾ ਕੋਈ ਨਾ ਲਾਲਾ, ਮੈਂ ਹੈਗਾ ਨਾ ਵਿੱਚ, ਮੇਰੇ ਤੇ ਭਰੋਸਾ ਨਾ।
ਭਾਈ ਤਾਂ ਜਮਾ
ਆ ਦੇਖੀ ਤੇ ਯਾਰ।
ਬੋਲੋ, ਸਟਾਰਟ ਕਰ।